ਜਦੋਂ ਤੂੰ ਸਹਾਰਾ ਕਰੇਗਾ ਫਿਰ ਬੁਲਾ।
ਹਾਂਜੀ, ਬੋਲੋ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਹਰਬਲ ਗਾਰਡਨ ਦੇ ਵਿੱਚੋਂ ਮਹੂਏ ਦਰਖਤ ਦੀ ਜਾਣਕਾਰੀ ਦਿੰਦੇ ਹਾਂ। ਵੈਸੇ ਤਾਂ ਇਹ ਜੰਗਲੀ ਦਰਖਤ ਆ, ਇਹਦੇ ਜਿਹੜੇ ਬਹੁਤ ਬੈਨੀਫਿਟ ਨੇ, ਜਿਵੇਂ ਕਿ ਇਹ ਖਾਂਸੀ ਲਈ, ਸਿਰ ਦਰਦ ਲਈ, ਬਵਾਸੀਰ ਲਈ, ਨਸਾਂ ਦੀ ਕਮਜ਼ੋਰੀ ਲਈ, ਗੋਡੇ ਦਰਦ ਲਈ, ਹਿਚਕੀ ਲਈ। ਇਹਦੇ ਜਿਹੜਾ ਤੇਲ ਆ, ਤੇਲ ਵੀ ਨਿਕਲਦਾ, ਜਿਹੜਾ ਤੇਲ ਜੇ ਇਹਦੀ ਮਾਲਿਸ਼ ਕਰੀ ਜਾਵੇ ਗੋਡਿਆਂ ਤੇ ਜਾਂ ਸਰੀਰ ਤੇ, ਗੋਡਿਆਂ ਦਾ ਦਰਦ ਘਟਦਾ, ਗਠੀਏ ਦਾ ਦਰਦ ਘਟਦਾ। ਇਹ ਖਾਣ ਲਈ ਵੀ ਇਸਤੇਮਾਲ ਹੁੰਦਾ ਜੀ। ਇਹ ਦੰਦਾਂ ਦੇ ਦਰਦ ਲਈ ਵੀ ਬੈਨੀਫਿਟ ਆ ਇਹਦੇ। ਇਹ ਤੋਂ ਇਲਾਵਾ ਹੋਰ ਵੀ ਕਈ ਬੈਨੀਫਿਟ ਨੇ। ਇਹਨੂੰ ਆਪਾਂ ਨੂੰ ਲਾਉਣਾ ਚਾਹੀਦਾ। ਇਹਦੇ ਦੇਖੋ, ਇਸ ਟਾਈਮ ਆ ਕੇ ਅਪ੍ਰੈਲ ਮਈ ਦੇ ਵਿੱਚ ਇਹਨੂੰ ਆ ਕੇ ਫਲ ਲੱਗਦਾ, ਜਿਹੜਾ ਪੂਰਾ ਝੜ ਜਾਂਦਾ। ਇਹ ਖਾਣ ਨੂੰ ਮਿੱਠਾ ਹੁੰਦਾ। ਵੈਸੇ ਇਹਨੂੰ ਇਹ ਕਹਿੰਦੇ ਲੋਕ ਬਾਹਰ ਕਈ ਸਟੇਟਾਂ ਦੇ ਵਿੱਚ ਇਹਦੀ ਸ਼ਰਾਬ ਵੀ ਕੱਢੀ ਜਾਂਦੀ ਆ, ਪਰ ਇੱਥੇ ਕਈ ਇਹ ਜੜੀ ਬੂਟੀਆਂ ਦੇ ਤੌਰ ਤੇ ਆਪਾਂ ਇਹਨੂੰ ਵਰਤ ਸਕਦੇ ਹਾਂ। Thank you ਜੀ।